ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਅੱਜ ਸਾਡੇ ਸੰਘਰਸ਼ ਦੀ ਪੰਜਾਬ ਯੂਨੀਵਰਸਿਟੀ ਦੇ ਇੱਕ ਬਹੁਤ ਵੱਡੀ ਜਿੱਤ ਹੋਈ ਆ। ਪਿਛਲੇ ਸਤਾਈ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਬਹਾਲ ਕਰਵਾਉਣ ਕਰਵਾਉਣ ਦੇ ਲਈ ਸੰਘਰਸ਼ ਚੱਲ ਰਿਹਾ ਸੀਗਾ। ਸਤਾਈ ਦਿਨਾਂ ਤੋਂ ਜਿਹੜੇ ਵਿਦਿਆਰਥੀ ਸੀ ਤੇ ਪੰਜਾਬ ਦੇ ਲੋਕ ਸੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਲਾ ਕੇ ਬੈਠੇ ਸੀਗੇ ਤੇ ਸੈਨੇਟ ਚੋਣਾਂ ਐਲਾਨ ਹੋ ਚੁੱਕੀਆਂ ਨੇ। ਮੋਰਚੇ ਦੇ ਵਿੱਚ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੀ, ਆਰਐਸਐਸ ਵੱਲੋਂ ਵੀ ਕਿ ਮੋਰਚੇ ਦੇ ਵਿੱਚ ਪਾੜ ਪਾਇਆ ਜਾਵੇ, ਪਰ ਸਾਰੀਆਂ ਚੀਜ਼ਾਂ ਸਫਲ ਰਹੀਆਂ। ਮੋਰਚਾ ਬੜੀ ਚੜ੍ਹਦੀ ਕਲਾ ਦੇ ਵਿੱਚ ਰਿਹਾ। ਪੰਜਾਬ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀ, ਚਾਹੇ ਕਿ ਪੰਜਾਬ ਤੋਂ ਹੋਵੇ, ਹਰਿਆਣਾ, ਹਿਮਾਚਲ, ਰਾਜਸਥਾਨ, ਯੂਪੀ, ਦਿੱਲੀ ਤੋਂ ਜਾਂ ਕਿਸੇ ਵੀ ਸੂਬੇ ਤੋਂ ਵਿਦਿਆਰਥੀ ਹੋਵੇ, ਚਾਹੇ ਲਦਾਖ ਤੋਂ ਜਾਂ ਨਾਰਥ ਈਸਟ, ਸਾਊਥ ਇੰਡੀਆ ਤੋਂ ਕਿਉਂ ਨਾ ਹੋਵੇ, ਉਹਨਾਂ ਨੇ ਇਸ ਮੋਰਚੇ ਦੇ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਹੈ ਤੇ ਵਿਦਿਆਰਥੀਆਂ ਦੇ ਸੰਘਰਸ਼ ਦੀ ਇੱਕ ਬਹੁਤ ਵੱਡੀ ਜਿੱਤ ਹੋਈ ਆ। ਅਸਲ ਦੇ ਵਿੱਚ ਸਾਰੀ ਜਿਹੜੀ ਮਸਲੇ ਦੀ ਜੜ ਆ, ਉਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਵਾਲੀ ਆ। ਉਹਦੇ ਨਾਲ ਹੀ ਜਿਹੜਾ ਇੱਕ ਹਿੰਦੁਸਤਾਨ ਦੇ ਵਿੱਚ ਕੁਆਸਾਈ ਫੈਡਰਲ ਸਟਰਕਚਰ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚ ਜਿਹੜੀਆਂ ਪਾਵਰਸ ਨੇ ਉਹ ਸੈਂਟਰ ਕੋਲੇ ਵੱਧ ਨੇ। ਉਹ ਕੁਆਸਾਈ ਫੈਡਰਲ ਵੀ ਨਾ ਹੋ ਗਿਆ ਕਿ ਯੂਨੀਟਰੀ ਸਿਸਟਮ ਆ, ਜਿਹਦੇ ਵਿੱਚ ਵੱਧ ਅਧਿਕਾਰ ਆ ਉਹ ਕੇਂਦਰ ਕੋਲੇ ਹੁੰਦੇ ਆ, ਸੈਂਟਰ ਕੋਲੇ ਹੁੰਦੇ ਆ, ਸੂਬਿਆਂ ਦੇ ਵਿੱਚ ਫੈਸਲੇ ਲੈਣ ਪ੍ਰਤੀ। ਮਤਲਬ ਵਿਦਿਆਰਥੀ ਜਥੇਬੰਦੀ ਸਾਥੇ ਕਹਿੰਦੀ ਆ ਕਿ ਵੀ ਫੈਡਰਲ ਸਟਰਕਚਰ ਇੰਪਲੀਮੈਂਟ ਹੋਣਾ ਚਾਹੀਦਾਗਾ, ਖੁਦ ਮੁਖਤਿਆਰੀ ਹੋਣੀ ਚਾਹੀਦੀ ਆ, ਸੂਬਿਆਂ ਕੋਲੇ ਵੱਧ ਅਧਿਕਾਰ ਹੋਣੇ ਚਾਹੀਦੇ ਆ। ਜੇ ਸੂਬਿਆਂ ਕੋਲੇ ਵੱਧ ਅਧਿਕਾਰ ਹੋਣਗੇ ਤਾਂ ਕਦੇ ਯੂਨੀਵਰਸਿਟੀ ਦਾ ਕੇਂਦਰੀਕਰਨ ਨਾ ਕੀਤਾ ਜਾਊਗਾ, ਕਦੇ ਚੰਡੀਗੜ੍ਹ ਸ਼ਹਿਰ ਸਾਡੇ ਤੋਂ ਖੋਇਆ ਨਹੀਂ ਜਾਊਗਾ। ਸੋ ਇੱਕ ਵਾਰ ਫੇਰ ਤੋਂ ਸਾਰੇ ਵਿਦਿਆਰਥੀਆਂ ਨੂੰ ਤੇ ਸਾਰੇ ਲੋਕਾਂ ਨੂੰ ਜਿਹੜੇ ਇਸ ਮੋਰਚੇ ਦੇ ਵਿੱਚ ਪਹੁੰਚੇ ਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਰਦੇ ਆ। ਖਾਸ ਕਰਕੇ ਆਪਾਂ ਕਹੀਏ ਪੰਜਾਬ ਦੇ ਲੋਕ ਤੇ ਪੁਆਧ ਦੇ ਏਰੀਏ ਦੇ ਲੋਕ, ਜਿਨ੍ਹਾਂ ਨੇ ਡੇਲੀ ਇੱਥੇ ਲੰਗਰ ਦੀ ਸੇਵਾ ਕੀਤੀ ਆ, ਤੇ ਹੋਰ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਆਉਣ ਵਾਲੇ ਲੋਕ ਜਿਨ੍ਹਾਂ ਨੇ ਇੱਥੇ ਚਾਰ ਸੌ ਚਾਰ ਸੌ ਕਿਲੋਮੀਟਰ ਤੋਂ ਲੰਗਰ ਦੀ ਸੇਵਾ ਭੇਜੀ, ਦੁੱਧ ਦੀ ਸੇਵਾ ਭੇਜੀ ਆ, ਰਸਦ ਦੀ ਸੇਵਾ ਭੇਜੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਥੇਬੰਦੀ ਸਾਥਾ ਜਿਹੜੀ ਪੰਜਾਬ ਦੇ ਵਿੱਚ ਲਾਮਬੰਦੀ ਕਰੂਗੀ, ਲਾਮਬੰਦੀ ਕਰਕੇ ਅਗਲਾ ਸੰਘਰਸ਼ ਵਿੱਢੂਗੀ, ਜਿਹਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣਾ ਹੋਵੇ ਜਾਂ ਚੰਡੀਗੜ੍ਹ ਨੂੰ ਸੰਪੂਰਨ ਤੌਰ ਤੇ ਪੰਜਾਬ ਨੂੰ ਦੇਣਾ ਹੋਵੇ ਜਾਂ ਪੰਜਾਬ ਦੇ ਵਿੱਚ ਇੱਕ ਫੈਡਰਲ ਸਟਰਕਚਰ ਆ ਇੰਪਲੀਮੈਂਟ ਕਰਾਉਣਾ ਹੋਵੇ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਹੋਵੇ, ਵਿਦਿਆਰਥੀ ਜਥੇਬੰਦੀ ਸਾਥ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।